ਬੋਲੋ ਜੀ, ਬੋਲੋ।
ਲੈ ਮਿੰਟੂ ਜੀ, ਪਾਈਆ ਦੇ ਦੇ ਧਨੀਆ ਜੀਰਾ, ਪੰਜ ਰੁਪਈਆਂ ਦੀ ਗੂੰਦ ਕਤੀਰਾ, ਦੋ ਰੁਪਈਆਂ ਦੀ ਛੋਟੀ ਲਾਚੀ, ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਕੁ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ, ਚਾਰ ਚ ਪਾਉਣ ਨੂੰ ਦੇ ਦੇ ਸਿਰਕਾ।
ਓਹੋ। ਉਹ ਹੌਲੀ ਭਾਈ।
ਮੋਟੀ ਖੰਡ ਤੇ ਹਾੜਾ ਭੇੜੇ ਜਵੈਣ ਨਾਲ ਨੇ ਚੰਗੇ ਜਿਹੜੇ, ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਟ ਚਾਹ ਦੇ ਪਾ ਦੇ। ਦੇ ਦੇ ਸੌਂਫ ਤੇ ਲਾਚੀ ਦਾਣਾ, ਦਰੀਆਂ ਵਾਲਾ ਨਾਲੇ ਤਾਣਾ, ਬੀੜੀਆਂ ਵਾਲਾ ਦੇ ਦੇ ਬੰਡਲ, ਮਹਿ ਦੇ ਗਾਲੇ ਪਾਉਣ ਨੂੰ ਸੰਗਲ, ਸੁੱਕੇ ਮੇਵੇ ਨਾੜ ਮਨਾਛਾ, ਰੋੜੀ ਚੰਗੀ ਹੋਵੇ ਖਸਤਾ।
ਬੜਾ ਹੌਲੀ।
ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ, ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦੇਈ ਚਾਰ ਦਾ, ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ ਲਾਵੀਂ ਚਿਰਨਾ। ਕਿਲੋ ਕੁ ਪਾ ਦੀ ਦੇਸੀ ਘਿਓ ਦਾ ਚੰਗਾ ਬਰੱਬਾ ਦੇ ਦੀ ਸਿਓ ਦਾ, ਮੂੰਗਫਲੀ ਗੁਲ ਗੱਚਕ ਨਾਲੇ ਕਿਲੋ ਕੁ ਪਾ ਦੀ ਛੋਲੇ ਕਾਲੇ ਚੰਗੇ ਪਾ ਦੀ, ਕਾਬਲੇ ਛੋਲ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਦੋ ਤੋਲੇ। ਆਟੇ ਦੀ ਥੈਲੀ ਕਿਲੋ ਕੁ ਮੈਦਾ, ਪਹਿਲੀ ਵਾਲੀ ਜਮਾਤ ਦਾ ਕਹਿਦਾ, ਪੰਜ ਰੁਪਏ ਦੇਈ ਛੁਹਾਰੇ, ਸੌਦੇ ਗਿਣ ਕੇ ਪਾ ਦੇ ਸਾਰੇ। ਇੱਕ ਦਰਜਨ ਤੂੰ ਦੇ ਦੀ ਡੱਬੀਆਂ ਚਾਹ ਚ ਪਾਉਣ ਨੂੰ, ਲੈਚੀਆਂ ਵੱਡੀਆਂ ਪਾਈਆ, ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆ ਬੀਨ ਦੀਆਂ ਬੜੀਆਂ। ਇੱਕ ਝਾੜੂ ਤੇ ਰੀਟਾ ਚੱਪਣਾ ਦੋ ਜੋੜੇ ਨਾਲ ਦੇ ਦੀ ਬੱਦਰਾਂ, ਪਾਈਆ ਨਿੰਬੂ, ਲਸਣ ਦੀ ਗੰਢੀ, ਸਕੈਚ ਦੀ ਬੋਤਲ ਦੇ ਦੇ ਚੰਗੀ। ਦੋ ਕਿਲੋ ਪਾ ਚਣੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ, ਹਰੀ ਸੰਦਾ ਚੰਗਾ ਤਾਲਾ, ਪੰਜਾਂ ਦੀ ਇੱਕ ਦੇ ਦੇ ਬੌਕਰ ਆਈਸਕ੍ਰੀਮ ਦਾ ਨਾਲੇ ਪਾਊਡਰ, ਸਵਾ ਪੰਜਾਂ ਦੀ ਦਹੀਂ ਪਤਾਸੇ, ਸੌਦੇ ਕਰਕੇ ਰੱਖ ਦੇ ਪਾਸੇ। ਭੁਜੀਆ ਦੇ ਦੀ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚੈਰੀ ਥੋੜੀ, ਸੇਠਾ ਕਰ ਲਾ ਕਾਲੀ, ਦਵਾ ਤੇਰੇ ਸ਼ਾਹੀ ਦੀ ਕਾਲੀ। ਨੀਲਾ ਥੋਥਾ ਫਰਨੈਲ ਦੀ ਗੋਲੀ, ਡੱਬ ਵਾਲ ਦੀ ਖਲ ਦੀ ਬੋਰੀ, ਕਲੌਂਜੀ ਦੇ ਨਾਲ ਸੱਤ ਨਿੰਬੂ ਦਾ, ਜਵਾਕਾਂ ਲਈ ਨਾਲ ਦੇਈ ਰੂੰਗਾ, ਪਾਈਆ ਖਸਖਾਸ ਤੇ ਫੜ ਕੇ ਡੋਰ ਵਾਲੀ ਇੱਕ ਦੇਈ ਚ ਰਖੜੀ। ਬੱਲਬ ਦੇਈ ਇੱਕ ਸੌ ਵਾਟ ਦਾ, ਤੋਲਾ ਦੇ ਦੇ ਰੰਗ ਕਾਟ ਦਾ, ਅੰਡਰਵੀਅਰ ਬਨੈਣ ਚਿੱਟੀ ਲਾਸਟ ਮੈਂ ਕਿਤੇ ਜਾਵੇ ਖਿੱਚੀ। ਮੰਜਨ ਬੁਰਸ਼ੇ ਸੁਰਮਾ ਕਾਲਾ, ਸੌਦਾ ਦਾ ਕੋਈ ਹੈ ਨਹੀਂ ਬਾਹਲਾ। ਗੁੱਗਲ ਸਪਾਰੀ ਤੇ ਅਲਾਰੋਟ ਵੀ ਚੰਗੇ ਮਗਜ ਨਾਲ ਦਹੀਂ ਅਖਰੋਟ ਵੀ, ਮੁਸ਼ਕਪੂਰ ਤੇ ਮੰਜੇ ਰੀਠੇ।
ਕਮਾਲ ਹੋ ਗਈ ਯਾਰ।
ਛੋਟਾ ਕੰਘਾ ਪਾਉਣ ਨੂੰ ਖੀਸੇ, ਸੁੱਕੇ ਔਲੇ ਸੁੰਢ ਤੇ ਇਮਲੀ, ਸੌਦੇ ਪਾਉਣ ਤੋਂ ਪਹਿਲਾਂ ਗਿਣਲੀ। ਨਾਈਸਲ ਦਾ ਪਿੱਤ ਪਾਊਡਰ ਲਾ ਲਾ, ਸਵਾ ਕੁ ਮੀਟਰ ਰੀਬਨ ਕਾਲਾ। ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ, ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਦੇ ਸੈੱਲਾਂ ਵਾਲੀ। ਲਾਈਨਦਾਰ ਤੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ ਸਟੋਵ ਪਿੰਡ ਤੇ ਨਾਲੇ ਬਰਨਾ, ਰਾਜਮਾ ਤੇ ਕਿਲੋ ਹਰਾ ਅਨਾਰਦਾਨਾ ਤੇ ਪਿਸਤਾ ਸੌਂਗੀ। ਚੀਜ਼ ਕੋਈ ਨਾ ਲਾ ਦੀ ਮਹਿੰਗੀ, ਬਸਕੂਏ ਬਲੇਡ ਤੇ ਰੀਲ ਇੱਕ ਚਿੱਟੀ ਚੰਗੀ ਕਰ ਦੇ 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 ਤਿੱਖੀ।
ਉਹ ਬਸ ਕਮਾਲ।
ਗਊ ਮਾਰਕਾ ਨੀਲ ਦੀ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ, ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ, ਜੇ ਕਿ ਮੈਨੂੰ ਕੱਢਦਾ ਅੱਖੀਆਂ।
ਉਹ ਕਮਾਲ ਆ ਯਾਰ।
ਜਵਾਕਾਂ ਲਈ ਖਿੱਦੋ ਹਾਕੀ, ਬਾਕੀ ਸਮਾਨ ਤੂੰ ਕੱਢਦਾ ਆਪੀ।
ਵਾਹ ਜੀ।
ਹਰੇ ਮਟਰਾਂ ਦਾ ਡੱਬਾ ਨਾਲੇ ਵਾਣ ਮੰਜੇ ਦਾ ਦੌਣ ਵੀ ਨਾਲੇ ਸਵਾ ਇੰਚੀਆਂ ਦੇਈ ਮੇਖਾਂ, ਰਹਿ ਤਾਂ ਨੀ ਗਿਆ ਕੋਈ ਸੌਦਾ ਦੇਖਾਂ। ਅਲਸੀ ਦੇ ਨਾਲ ਤਿਲ ਵੀ ਕਾਲੇ, ਸੱਚ ਇੱਕ ਅਲਸੀ ਦੇ ਨਾਲ ਤਿਲ ਵੀ ਕਾਲੇ, ਬੁਰਸ਼ ਦੇ ਇੱਕ ਲਾਉਣ ਨੂੰ ਜਾਲੇ, ਅਗਰਬੱਤੀਆਂ ਧੂਪ ਦੀ ਡੱਬੀ ਵੇਖੀ ਕਿਤੇ ਨਾ ਮਾਰਦੀ ਠੱਗੀ।
ਵਾਹ।
ਪੈਨਸਲ ਤਰਾਸ਼ ਤੇ ਦੇਈ ਜਮੈਟਰੀ ਪੰਜ ਰੁਪਈਆਂ ਦੀ ਦੇਈ ਟਾਟਰੀ, ਰਬੜ ਸੈਂਟੋ ਦੀ ਢਾਉਣ ਨੂੰ ਅੱਖਰ ਥੋੜੇ ਲੈ ਲੈ ਭੋਜ ਤੂੰ ਪੱਤਰ। ਟਿੱਚ ਬਟਨ ਤੇ ਦੇ ਦੀ ਹੁੱਕਾਂ, ਚੰਗੇ ਪੀਸ ਨਾਲ ਦੇ ਦੀ ਜਿੱਪਾਂ। ਮਿੱਠਾ ਸੋਡਾ ਰਸਨਾ ਦੀ ਡੱਬੀ, ਬੂਟ ਪਾਲਿਸ਼ ਲਈ ਚੰਗੀ ਡੱਬੀ।
ਕਮਾਲ ਆ ਯਾਰ।
ਸੂਈ ਕੰਧੂਈ ਤੇ ਪੜਦਾ ਲੱਛਾ ਦਸ ਗ੍ਰਾਮ ਤੂੰ ਦੇ ਦੀ ਕੱਥਾ, ਸਾਬੂਦਾਨਾ, ਕਲਮੀ ਸ਼ੋਰਾ, ਜਰਦਾ ਵੇਸਣ, ਦਾਤਣ ਕੌੜਾ, ਸਾਬਤ ਮੂੰਗੀ, ਦਲੇ ਹੋਏ ਛੋਲੇ, ਲਿਖ ਲੈ ਸੌਦੇ ਜੋ ਵੀ ਬੋਲੇ। ਕਿਲੋ ਸ਼ੱਕਰ ਕਿਲੋ ਗੁੜ ਬਈ, ਰਹਿ ਨਾ ਜਾਵੇ ਸੇਠਾ ਸੁਣ ਬਈ। ਇੱਕ ਨਛਾਦਰ ਸੂਜੀ ਪਾ ਦੀ, ਸੌਦਾ ਨਾ ਕੋਈ ਮਹਿੰਗਾ ਲਾ ਦੀ। ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀ, ਕਰੀ ਨਾ ਧੋਖਾ।
ਵਾਹ।
ਛੇਤੀ ਪਾ ਦੀ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ। ਆਹੀ ਸਮਾਨ ਹੁਣ ਪਾ ਦੇ ਚੱਲ ਤੂੰ, ਫੇਰ ਵੇਖਾਂਗੇ ਬਾਕੀ ਕੱਲ ਨੂੰ। ਸੌਦੇ ਲੈ ਜੂ ਮਿੰਟੂ ਕੱਲ ਨੂੰ ਬਾਕੀ ਬਾਕੀ ਸ਼ਮਸ਼ੇਰ ਮੱਲੀ ਨੂੰ ਦੇ ਅਜੇ ਮਾਫੀ।
ਕਮਾਲ ਆ ਯਾਰ।
ਧੰਨਵਾਦ ਮੇਰਾ ਵੀਰਾ, ਲਿਖ ਕੇ ਰੱਖ ਦੇ ਮੈਂ ਉਹਨੇ ਗੱਲ।